ਕ੍ਰਿਸ਼ਨ ਜਨਮ ਜਬ ਹੀ ਭਇਓ, ਦੇਵਨ ਭਇਓ ਹੁਲਾਸ। ਜਦੋਂ ਕ੍ਰਿਸ਼ਨ ਦਾ ਜਨਮ ਹੋਇਆ ਤਦੋਂ ਦੇਵਤਿਆਂ ਦੇ ਚਿੱਤ ਆਨੰਦਿਤ ਹੋ ਗਏ। ਸਤਰ ਸਭੈ ਅਬ ਨਾਸ ਹੋਏ, ਹਮ ਕੋ ਹੋਏ ਬਿਲਾਸ। ਸਾਰੇ ਦੇਵਤੇ ਕਹਿਣ ਲੱਗੇ, ਹੁਣ ਸਾਡੇ ਸਾਰੇ ਵੈਰੀ ਨਸ਼ਟ ਹੋ ਜਾਣਗੇ ਅਤੇ ਸਾਨੂੰ ਸੁੱਖ ਪ੍ਰਾਪਤ ਹੋਵੇਗਾ। ਆਨੰਦ ਸੋ ਸਭ ਦੇਵਤਨ ਸੁਮਨ ਦੀਨ ਬਰਖਾਏ। ਪ੍ਰਸੰਨਤਾ ਪੂਰਵਕ ਸਾਰਿਆਂ ਦੇਵਤਿਆਂ ਨੇ ਫੁੱਲਾਂ ਦੀ ਵਰਖਾ ਕਰ ਦਿੱਤੀ। ਸੋਕ ਹਰਨ ਦੁਸ਼ਟਨ ਦਲਨ ਪ੍ਰਗਟੇ ਜਗ ਮੋ ਆਏ। ਕਿਉਂਕਿ ਉਹਨਾਂ ਦੇ ਸੋਗ ਦੂਰ ਕਰਨ ਅਤੇ ਦੁਸ਼ਟਾਂ ਨੂੰ ਦਲ ਸੁੱਟਣ ਵਾਲੇ ਭਗਵਾਨ ਜਗਤ ਵਿੱਚ ਪ੍ਰਗਟ ਹੋ ਗਏ ਹਨ। ਜੈ ਜੈਕਾਰ ਭਇਓ ਜਬੈ ਸੁਣੀ ਦੇਵਕੀ ਕਾਨ। ਜਦੋਂ ਦੇਵਤਿਆਂ ਵੱਲੋਂ ਜੈ ਜੈਕਾਰ ਹੁੰਦੀ ਦੇਵਕੀ ਨੇ ਕੰਨੀ ਸੁਣੀ। ਤਰਾਸਤ ਹੋਏ ਮਨ ਮੈਂ ਕਹਿਓ ਸੋਰ ਕਰੈ ਕੋ ਆਨ। ਤਾਂ ਸਹਿਮੀ ਹੋਈ ਨੇ ਮਨ ਵਿੱਚ ਕਿਹਾ, ਸਾਡੇ ਘਰ ਵਿੱਚ ਆ ਕੇ ਕੌਣ ਸ਼ੋਰ ਕਰ ਰਿਹਾ ਹੈ? ਵਾਸੁਦੇਵ ਅਰ ਦੇਵਕੀ ਮੰਤਰ ਕਰੈ ਮਨ ਮਾਹੇ। ਵਾਸੁਦੇਵ ਅਤੇ ਦੇਵਕੀ ਮਨ ਵਿੱਚ ਵਿਚਾਰ ਕਰਦੇ ਹਨ। ਕੰਸ ਕਸਾਈ ਜਾਨ ਕੈ ਹੀਐ ਅਧਿਕ ਡਰ ਪਾਹੇ। ਅਤੇ ਕੰਸ ਨੂੰ ਕਸਾਈ ਜਾਣ ਕਰਕੇ ਮਨ ਵਿੱਚ ਬਹੁਤ ਡਰ ਰਹੇ ਹਨ। ਇਤ ਕ੍ਰਿਸ਼ਨ ਜਨਮ ਵਰਣਨ ਸਮਾਪਤੰ। ਇੱਥੇ ਕ੍ਰਿਸ਼ਨ ਦੇ ਜਨਮ ਦੇ ਵਰਣਨ ਦੀ ਸਮਾਪਤੀ। ਸਵਈਆ ਮੰਤਰ ਵਿਚਾਰ ਕਰਿਓ ਦੁਹੂ ਮਿਲ ਮਾਰ ਡਰੈ ਇਹ ਕੋ ਮਤ ਰਾਜਾ। ਦੋਹਾਂ ਵਸੁਦੇਵ ਅਤੇ ਦੇਵਕੀ ਨੇ ਮਿਲ ਕੇ ਅਤੇ ਵਿਚਾਰ ਕਰਕੇ ਸਲਾਹ ਕੀਤੀ ਕਿ ਕਿਧਰੇ ਕੰਸ ਇਸ ਨੂੰ ਮਰਵਾ ਨਾ ਦੇਵੇ। ਨੰਦਹਿ ਕੇ ਘਰ ਆਏ ਹੋ ਡਾਰ ਕੈ ਠਾਟ ਇਹੀ ਮਨ ਮੈਂ ਤਿਨ ਸਾਜਾ। ਇਸ ਲਈ ਇਸ ਨੂੰ ਨੰਦ ਦੇ ਘਰ ਸੁੱਟ ਆਈਏ। ਉਹਨਾਂ ਇਹੋ ਸਲਾਹ ਮਨ ਵਿੱਚ ਪੱਕੀ ਕੀਤੀ। ਕਾਨੈ ਕਹਿਓ ਮਨ ਮੈਂ ਨਾ ਡਰੋ ਤੁਮ ਜਾਹੋ ਨਿਸੰਕ ਬਜਾਵਤ ਬਾਜਾ। ਕਾਨ੍ਹਾ ਨੇ ਕਿਹਾ, ਤੁਸੀਂ ਡਰੋ ਨਾ, ਨਿਸੰਗ ਹੋ ਕੇ ਧੌਂਸੇ ਵਜਾਉਂਦੇ ਜਾਓ, ਕੋਈ ਵੇਖ ਨਹੀਂ ਸਕੇਗਾ। ਮਾਇਆ ਕੀ ਖੈਂਚ ਕਨਾਤ ਲਈ ਧਰ ਬਾਲਕ ਸੋਭਰ ਆਪ ਬਿਰਾਜਾ। ਮਾਇਆ ਦੀ ਕਨਾਤ ਖਿੱਚ ਕੇ ਤਣ ਦਿੱਤੀ ਹੈ ਅਤੇ ਬਾਲਕ ਸਰੂਪ ਹੋ ਕੇ ਆਪ ਬਿਰਾਜ ਰਿਹਾ ਹੈ। ਦੋਹਰਾ। ਕ੍ਰਿਸ਼ਨ ਜਬੈ ਤਿਨ ਗ੍ਰਹਿ ਭਇਓ ਵਸੁਦੇਵ ਇਹ ਕੀਨ। ਜਦੋਂ ਉਹਨਾਂ ਦੇ ਘਰ ਵਿੱਚ ਕ੍ਰਿਸ਼ਨ ਪ੍ਰਗਟ ਹੋਏ ਤਦੋਂ ਵਸੁਦੇਵ ਨੇ ਇਹ ਕੰਮ ਕੀਤਾ। ਦਸ ਹਜ਼ਾਰ ਗਾਈ ਭਲੀ ਮਨੈ ਮਨਸ ਕਰ ਦੀਨ। ਦਸ ਹਜ਼ਾਰ ਚੰਗੀਆਂ ਗਊਆਂ ਦੇ ਦਾਨ ਦੇਣ ਦਾ ਮਨ ਵਿੱਚ ਸੰਕਲਪ ਕਰ ਲਿਆ।
ਸਵਈਆ। ਛੂਟ ਕਿਵਾਰ ਗਏ ਘਰ ਕੇ, ਦਰ ਕੇ ਨਿਪ ਕੇ ਬਰ ਕੇ ਚਲਤੇ। ਵਸੁਦੇਵ ਦੇ ਚਲਦਿਆਂ ਹੀ ਰਾਜੇ ਦੇ ਘਰ ਦੇ ਦਰਵਾਜ਼ੇ ਖੁੱਲ ਗਏ। ਹਰਖੇ ਸਰਖੇ ਵਸੁਦੇਵ ਇਹ ਕੇ ਪਗ ਜਾਏ ਛੂਹਿਓ ਜਮਨਾ ਜਲ ਤੇ। ਹਰਖ ਨਾਲ ਭਰੇ ਹੋਏ ਵਸੁਦੇਵ ਦੇ ਚਰਨ ਅੱਗੇ ਵਧੇ ਅਤੇ ਜਮਨਾ ਦੇ ਜਲ ਨੂੰ ਜਾ ਛੋਹਿਆ। ਹਰ ਦੇਖਨ ਕੋ ਹਰ ਓ ਬੜਕੇ, ਹਰ ਦੌਰ ਗਏ ਤਨ ਕੇ ਬਲ ਤੇ। ਕ੍ਰਿਸ਼ਨ ਨੂੰ ਦੇਖਣ ਲਈ ਜਮਨਾ ਦਾ ਜਲ ਹੋਰ ਵਧਿਆ ਅਤੇ ਵਸੁਦੇਵ ਦੇ ਤਨ ਦੇ ਬਲ ਨਾਲ ਕ੍ਰਿਸ਼ਨ ਦੌੜ ਕੇ ਪਰੇ ਹੋ ਗਏ। ਕਾਜ ਇਹੀ ਕਹਿ ਦੋਊ ਗਏ, ਜੋ ਖਿਜੈ ਬਹੁ ਪਾਪਨ ਕੀ ਮਲ ਤੇ। ਪਾਪਾਂ ਦੀ ਮਲ ਤੋਂ ਖਿਜੇ ਹੋਏ ਦੋਵੇਂ ਇਸ ਕੰਮ ਲਈ ਗਏ ਸਨ। ਦੋਹਰਾ। ਕ੍ਰਿਸ਼ਨ ਜਬੈ ਚੜਤੀ ਕਰੀ, ਫੇਰਿਓ ਮਾਇਆ ਜਾਲ। ਕ੍ਰਿਸ਼ਨ ਨੂੰ ਲੈ ਕੇ ਵਸੁਦੇਵ ਨੇ ਜਦੋਂ ਚਾਲੇ ਪਾਏ, ਉਸ ਵੇਲੇ ਕ੍ਰਿਸ਼ਨ ਨੇ ਮਾਇਆ ਜਾਲ ਦਾ ਪਸਾਰ ਕਰ ਦਿੱਤਾ। ਅਸੁਰ ਜਿਤੇ ਚੌਕੀ ਹੁਤੇ, ਸੋਏ ਗਏ ਤਤਕਾਲ। ਜਿਸ ਕਰਕੇ ਜਿੰਨੇ ਦੈਂਤ ਪਹਿਰੇ ਉੱਤੇ ਬੈਠੇ ਹੋਏ ਸਨ, ਉਹ ਤੁਰੰਤ ਸੋ ਗਏ। ਸਵਈਆ। ਕੰਸੈ ਕੇ ਡਰਤੇ ਬਸੁਦੇਵ, ਸੋ ਪਾਏ ਜਬੈ ਜਮੁਨਾ ਮਧ ਠਾਨੋ। ਕੰਸ ਦੇ ਡਰੋਂ ਵਸੁਦੇਵ ਨੇ ਜਦੋਂ ਯਮੁਨਾ ਵਿੱਚ ਪੈਰ ਰੱਖੇ। ਮਾਨ ਕੈ ਪ੍ਰੀਤ ਪੁਰਾਤਨ ਕੋ, ਜਲ ਪਾਇਨ ਭੇਟਨ ਕਾਜ ਉਠਾਨੋ। ਤਾਂ ਪੁਰਾਣੀ ਪ੍ਰੀਤ ਨੂੰ ਚੇਤੇ ਕਰਕੇ ਕ੍ਰਿਸ਼ਨ ਦੇ ਪੈਰਾਂ ਨੂੰ ਪਰਸਣ ਲਈ ਯਮੁਨਾ ਦਾ ਜਲ ਉੱਚਾ ਹੋਇਆ। ਤਾਂ ਛਬ ਕੋ ਜਸ ਊਚ ਮਹਾ ਕਬ ਨੇ ਆਪਣੇ ਮਨ ਮੈਂ ਪਹਿਚਾਨੋ। ਉਸ ਦ੍ਰਿਸ਼ ਦੀ ਮਹਾਨ ਮਹਿਮਾ ਨੂੰ ਕਵੀ ਨੇ ਇਸ ਤਰ੍ਹਾਂ ਆਪਣੇ ਮਨ ਵਿੱਚ ਪਛਾਣਿਆ ਹੈ। ਕਾਨੈ ਕੋ ਜਾਨ ਕਿਦੋ ਪਤ ਹੈ, ਇਹ ਕਹਿ ਜਮੁਨਾ ਤਹ ਭੇਟਤ ਮਾਨੋ। ਮਾਨੋ ਕਾਨਾ ਨੂੰ ਜਿਵੇਂ ਪਤੀ ਮੰਨ ਕੇ ਜਮਨਾ ਉਸ ਦੇ ਚਰਨ ਪਰਸਣਾ ਚਾਹੁੰਦੀ ਹੋਵੇ। ਦੋਹਰਾ। ਜਬੈ ਜਸੋਦਾ ਸੋਏ ਗਈ, ਮਾਇਆ ਕੀਓ ਪ੍ਰਕਾਸ਼। ਜਦੋਂ ਯਸ਼ੋਦਾ ਸੋ ਗਈ, ਉਸ ਵੇਲੇ ਮਾਇਆ ਨੇ ਬਾਲਕਾ ਦੇ ਰੂਪ ਵਿੱਚ ਜਨਮ ਲਿਆ। ਡਾਰ ਕ੍ਰਿਸ਼ਨ ਤੈ ਪੈ ਸੁਤਾ, ਲੀਨੀ ਹੈ ਕਰ ਤਾਸ। ਵਸੁਦੇਵ ਨੇ ਕ੍ਰਿਸ਼ਨ ਨੂੰ ਉਸ ਦੇ ਕੋਲ ਲਿਟਾ ਕੇ ਉਸ ਦੀ ਪੁੱਤਰੀ ਹੱਥ ਵਿੱਚ ਚੁੱਕ ਲਿਆਂਦੀ। ਸਵਈਆ। ਮਾਇਆ ਕੋ ਲੈ ਕਰ ਮੈਂ ਵਸੁਦੇਵ, ਸੋ ਸੀਘਰ ਚਲਿਓ ਆਪਣੇ ਗ੍ਰਹਿ ਮਾਹੀ। ਵਸੁਦੇਵ ਮਾਇਆ ਨੂੰ ਲੈ ਕੇ ਛੇਤੀ ਨਾਲ ਆਪਣੇ ਘਰ ਨੂੰ ਤੁਰ ਪਿਆ। ਸੋਏ ਗਏ ਪਰ ਦੁਆਰ ਸਭੈ, ਘਰ ਬਾਹਰ ਭੀਤਰ ਕੀ ਸੁਧ ਨਾਹੀ। ਇੱਧਰ ਘਰ ਦੇ ਦਰਵਾਜ਼ੇ ਉੱਤੇ ਜੋ ਪਹਿਰੇਦਾਰ ਬੈਠੇ ਸਨ, ਉਹ ਸਾਰੇ ਹੀ ਸੌਂ ਗਏ। ਉਹਨਾਂ ਨੂੰ ਬਾਹਰ ਅੰਦਰ ਦੀ ਕੁਝ ਵੀ ਸੁੱਧ ਨਹੀਂ ਹੈ।
ਦੇਵਕੀ ਤੀਰ ਗਇਓ ਜਬ ਹੀ, ਸਭ ਤੇ ਮਿਲ ਗਏ ਪਟ ਆਪਸ ਮਾਹੀ। ਜਦੋਂ ਵਸੂਦੇਵ ਮਾਇਆ ਸਹਿਤ ਦੇਵਕੀ ਕੋਲ ਗਿਆ, ਤਦੋਂ ਹੀ ਸਾਰੇ ਬੂਹੇ ਆਪਸ ਵਿੱਚ ਮਿਲ ਗਏ। ਬਾਲ ਉਠੀ ਜਬ ਰੋਦਨ ਕੈ, ਜਗ ਕੈ ਸੁਧ ਜਾਏ ਕਰੀ ਨਰ ਨਾਹੀ। ਜਦੋਂ ਉਹ ਲੜਕੀ ਜਾਗ ਕੇ ਉੱਠੀ ਅਤੇ ਰੋਣ ਲੱਗੀ ਤਾਂ ਪਹਿਰੇਦਾਰਾਂ ਨੇ ਜਾ ਕੇ ਕੰਸ ਨੂੰ ਖਬਰ ਕਰ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।